ਗੁਰੂ ਪਿਆਰਿਓ, ਮੇਰੇ ਜਗਤ ਪਿਤਾ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਅਤੇ ਭਾਈ ਸਾਹਿਬ ਭਾਈ ਮਰਦਾਨਾ ਜੀ ਇਸ ਜਗਤ ਜਲੰਦੇ ਨੂੰ ਤਾਰਦੇ ਹੋਏ ਇੱਕ ਨਗਰ ਦੇ ਵਿੱਚ ਪਹੁੰਚਦੇ ਨੇ। ਆਪਾਂ ਸਾਰਾ ਇਤਿਹਾਸ ਜਾਣਦੇ ਹਾਂ ਕਿ ਸਤਿਗੁਰਾਂ ਨੇ ਆਪਣੇ ਜੀਵਨ ਵਿੱਚ ਚਾਰ ਉਦਾਸੀਆਂ ਕੀਤੀਆਂ। ਚਾਰੇ ਦਿਸ਼ਾਵਾਂ ਵੱਲ ਜਾ ਕੇ ਸਤਿਗੁਰਾਂ ਨੇ ਇਸ ਮਨੁੱਖਤਾ ਨੂੰ ਸਿੱਧੇ ਰਾਹੇ ਪਾਇਆ। ਅੱਜ ਸਤਿਗੁਰ ਇੱਕ ਨਗਰ ਦੇ ਵਿੱਚ ਪਹੁੰਚਦੇ ਨੇ, ਭਾਈ ਮਰਦਾਨਾ ਜੀ ਨਾਲ ਨੇ ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਉੱਥੋਂ ਦੇ ਲੋਕਾਂ ਨੂੰ ਇਕੱਤਰ ਕਰਕੇ ਉਪਦੇਸ਼ ਦਿੰਦੇ ਨੇ ਤੇ ਸਤਿਗੁਰ ਸਮਝਾਉਣਾ ਕਰਦੇ ਨੇ ਕਿ ਹੇ ਭਾਈ ਲੋਕੋ, ਆਪਣੇ ਜੀਵਨ ਨੂੰ ਸਵਾਰੋ, ਤੁਹਾਡਾ ਜੀਵਨ ਬਹੁਤ ਕੀਮਤੀ ਹੈ, ਇਹ ਜ਼ਿੰਦਗੀ ਤੋਂ ਕੀਮਤੀ ਕੋਈ ਚੀਜ਼ ਨਹੀਂ ਹੈ। ਸਤਿਗੁਰਾਂ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਅਤੇ ਕੀਮਤੀ ਚੀਜ਼ ਦੱਸੀ ਉਸ ਇਲਾਕੇ ਦੇ ਲੋਕਾਂ ਨੂੰ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਹੈ ਸਾਡੀ ਜ਼ਿੰਦਗੀ, ਸਾਡਾ ਜੀਵਨ। ਸਾਨੂੰ ਜਿਹੜੇ ਸਵਾਸ ਮਿਲ ਰਹੇ ਨੇ ਇਹ ਸਭ ਤੋਂ ਕੀਮਤੀ ਨੇ। ਤੇ ਉੱਥੋਂ ਦੇ ਜਿਹੜੇ ਲੋਕ ਸਨ ਉਹ ਸਤਿਗੁਰਾਂ ਦੇ ਉਪਦੇਸ਼ ਨੂੰ ਸੁਣ ਰਹੇ ਸਨ, ਕਿਉਂਕਿ ਸਤਿਗੁਰਾਂ ਨੇ ਆਖਿਆ, ਹਮ ਆਦਮੀ ਹਾਂ ਇੱਕਦਮੀ। ਸਾਨੂੰ ਜੇ ਦਮ ਆ ਰਿਹਾ ਹੈ, ਸਵਾਸ ਆ ਰਿਹਾ ਹੈ, ਤਾਂ ਅਸੀਂ ਆਦਮੀ ਹਾਂ। ਆ ਦਮ, ਦਮ ਆ ਰਿਹਾ ਸਾਨੂੰ ਤਾਂ ਅਸੀਂ ਆਦਮੀ ਹਾਂ। ਜੇ ਦਮ ਆਉਣਾ ਬੰਦ ਹੋ ਜਾਵੇ, ਸਵਾਸ ਆਉਣਾ ਬੰਦ ਹੋ ਜਾਵੇ, ਤਾਂ ਅਸੀਂ ਇੱਕ ਮਿੱਟੀ ਦੀ ਢੇਰੀ ਬਣ ਜਾਵਾਂਗੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਇਹ ਸਰੀਰ ਦਾ ਕੋਈ ਪਤਾ ਨਹੀਂ ਇਹ ਕਦੋਂ ਸਾਥ ਛੱਡ ਦੇਵੇ। ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੋਹਤ ਨਾ ਜਾਣਾ। ਕੋਈ ਪਤਾ ਨਹੀਂ ਇਸ ਜ਼ਿੰਦਗੀ ਦਾ, ਕੋਈ ਭਰੋਸਾ ਨਹੀਂ ਇਹਨਾਂ ਸਵਾਸਾਂ ਦਾ ਕਿ ਕਦੋਂ ਪੂਰੇ ਹੋ ਜਾਣ, ਕਦੋਂ ਖਤਮ ਹੋ ਜਾਣ। ਨਾਨਕ ਬਿਨਵੈ ਤਿਸੈ ਸਰੇਵੋ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਬੇਨਤੀ ਕਰਦਾ ਮੈਂ, ਨਾਨਕ ਬੇਨਤੀ ਕਰਦਾ ਹੈ, ਜਾ ਕੇ ਜੀ ਪ੍ਰਾਣਾ, ਉਸ ਅਕਾਲ ਪੁਰਖ ਨੂੰ ਸਦਾ ਯਾਦ ਰੱਖੋ ਜਿਹਨੇ ਸਾਨੂੰ ਇਹ ਜੀ ਜਿੰਦ ਦਿੱਤੀ ਹੈ, ਪ੍ਰਾਣ ਸਵਾਸ ਦਿੱਤੇ ਨੇ। ਜਿਵੇਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਨਾ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਇਹ ਮਨੁੱਖਾ ਜਨਮ ਬਾਰ-ਬਾਰ ਨਹੀਂ ਮਿਲਦਾ। ਨਸ਼ਿਆਂ ਤੋਂ ਬਚੋ ਜਿੰਨਾ ਬਚ ਹੁੰਦਾ, ਮਾੜੀ ਸੰਗਤ ਤੋਂ ਬਚੋ ਜਿੰਨਾ ਬਚ ਹੁੰਦਾ।
ਇੱਕ ਵਾਰ ਇਹ ਜੀਵਨ ਖਤਮ ਹੋ ਗਿਆ, ਮੁੜ ਕੇ ਨਹੀਂ ਮਿਲਣਾ। ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੈ ਭੋਏ ਗਿਰਹਿ, ਬਹੁਰ ਨਾ ਲਾਗੈ ਡਾਰ। ਉਦਾਹਰਨ ਵੀ ਨਾਲ ਹੀ ਦੇ ਦਿੰਦੇ ਨੇ, ਕਿਤੇ ਜਿਵੇਂ ਜੰਗਲ ਦੇ ਵਿੱਚ ਪੱਕੇ ਹੋਏ ਦਰਖਤ ਨੂੰ ਜਿਹੜੇ ਪੱਕੇ ਹੋਏ ਫਲ ਲੱਗ ਜਾਂਦੇ ਨੇ, ਜਦੋਂ ਟੁੱਟ ਕੇ ਉਹ ਡਾਲੀ ਦੇ ਨਾਲੋਂ, ਟਾਹਣੀ ਦੇ ਨਾਲੋਂ ਥੱਲੇ ਡਿੱਗ ਪੈਂਦੇ ਨੇ ਨਾ, ਹੇਠਾਂ ਡਿੱਗ ਪੈਂਦੇ ਨੇ, ਤਾਂ ਫਿਰ ਉਹ ਪੱਕੇ ਹੋਏ ਫਲ ਮੁੜ ਕੇ ਦਰਖਤ ਨਾਲ ਜੋੜੇ ਨਹੀਂ ਜਾ ਸਕਦੇ, ਜੁੜਦੇ ਨਹੀਂ। ਇਸੇ ਤਰ੍ਹਾਂ ਇਹ ਜਿਹੜਾ ਮਨੁੱਖਾ ਜੀਵਨ ਮਿਲਿਆ, ਇਹਦਾ ਲਾਹਾ ਲਵੋ। ਜੇ ਇੱਕ ਵਾਰ ਖਤਮ ਹੋ ਗਿਆ, ਮੁੜ ਕੇ ਇਹ ਜੀਵਨ ਨਹੀਂ ਮਿਲਣਾ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੋਂ ਦੇ ਲੋਕਾਂ ਨੂੰ ਆਖਿਆ ਕਿ ਦੁਨੀਆ ਦੀ ਸਭ ਤੋਂ ਜਿਹੜੀ ਕੀਮਤੀ ਚੀਜ਼ ਹੈ ਉਹ ਨੇ ਸਵਾਸ। ਦੁਨੀਆ ਦਾ ਜਿੰਨਾ ਵੀ ਧਨ ਦੌਲਤ ਮਾਇਆ ਰੂਪੀ ਪਦਾਰਥ ਇੱਕ ਪਾਸੇ ਰੱਖ ਲਓ ਤੇ ਇੱਕ ਸਵਾਸ ਇੱਕ ਪਾਸੇ ਅਸੀਂ ਖਰੀਦ ਨਹੀਂ ਸਕਦੇ। ਇਹ ਸਵਾਸ ਜੋ ਸਾਨੂੰ ਫ੍ਰੀ ਦੇ ਵਿੱਚ ਅਕਾਲ ਪੁਰਖ ਪਰਮੇਸ਼ਰ ਨੇ ਦਿੱਤੇ ਨੇ, ਇਹਨਾਂ ਦੀ ਅਸੀਂ ਕੀਮਤ ਨਹੀਂ ਚੁਕਾ ਸਕਦੇ। ਇਹਨਾਂ ਦੇ ਬਰਾਬਰ ਸੋਨਾ, ਚਾਂਦੀ, ਹੀਰੇ, ਜਵਾਹਰਾਤ ਕੁਛ ਵੀ ਮਾਇਨੇ ਨਹੀਂ ਰੱਖਦੇ। ਇੱਕ ਸਵਾਸ ਇੱਕ ਪਾਸੇ, ਦੁਨੀਆ ਦਾ ਸਾਰਾ ਧਨ ਦੌਲਤ ਇੱਕ ਪਾਸੇ, ਤਾਂ ਵੀ ਉਹ ਸਵਾਸ ਦੇ ਬਰਾਬਰ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਇਹ ਸਾਨੂੰ ਮਨੁੱਖਾ ਸਰੀਰ ਮਿਲਿਆ ਹੈ, ਆਓ ਆਪਾਂ ਆਪਣੇ ਮਨੁੱਖਾ ਸਰੀਰ ਦੀ ਕਦਰ ਕਰੀਏ। ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੋਹਤ ਨ ਜਾਣਾ। ਸਾਡਾ ਕੋਈ ਪਤਾ ਨਹੀਂ ਕਦੋਂ ਅਸੀਂ ਇਸ ਸੰਸਾਰ ਤੋਂ ਉਡਾਰੀ ਮਾਰ ਜਾਣੀ ਹੈ। ਇਸ ਕਰਕੇ ਆਓ ਚੰਗੇ ਕਰਮ ਕਰੀਏ, ਨੇਕ ਕਰਮ ਕਰੀਏ, ਉਸ ਅਕਾਲ ਪੁਰਖ ਦਾ, ਪਰਮੇਸ਼ਰ ਦਾ ਨਾਮ ਜਪੀਏ, ਆਪਣਾ ਜੀਵਨ ਸੋਹਣਾ ਤੇ ਵਧੀਆ ਬਣਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।